ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇਪੀ ਕਲੈਕਸ਼ਨ ਦੇ ਨਾਲ ਜੁੜਨ ਦੇ ਲਈ ਤੇ ਮੇਰੀਆਂ ਵੀਡੀਓਜ਼ ਨੂੰ ਇੰਨਾ ਜ਼ਿਆਦਾ ਪਿਆਰ ਦੇਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਦੀ ਵੀਡੀਓ, ਜਿਵੇਂ ਕਿ ਆਪਾਂ ਨੂੰ ਪਤਾ ਹੀ ਆ, ਫੈਸਟੀਵਲ ਸੀਜ਼ਨਸ, ਦੀਵਾਲੀ, ਦੁਸ਼ਹਿਰਾ ਨਜ਼ਦੀਕ ਆ ਰਹੇ ਨੇ ਤੇ ਉਹਨਾਂ ਦੇ ਦੌਰਾਨ ਆਪਾਂ ਆਪਣੇ ਘਰਾਂ ਦੀ ਸਫਾਈ ਕਰਨੀ ਵੀ ਕੁਝ ਕੁ ਦਿਨਾਂ ਵਿੱਚ ਸ਼ੁਰੂ ਕਰ ਦਵਾਂਗੇ। ਠੀਕ ਹੈ ਜੀ? ਤਾਂ ਫੈਸਟਿਵ ਸੀਜ਼ਨਸ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਮੈਂ ਵੀਡੀਓ ਲੈ ਕੇ ਆਈ ਹਾਂ। ਠੀਕ ਹੈ? ਅੱਜ ਦੀ ਵੀਡੀਓ ਦੇ ਵਿੱਚ ਜੋ ਵੀ ਪ੍ਰੋਡਕਟ ਮੈਂ ਤੁਹਾਨੂੰ ਡਿਸਪਲੇ ਕਰੂੰਗੀ, ਸੌ ਪਰਸੈਂਟ Cod ਉਹਦੇ ਵਿੱਚ available ਆ, ਤੁਹਾਨੂੰ ਆਨਲਾਈਨ ਪੇਮੈਂਟ ਕਰਨ ਦੀ ਜ਼ਰੂਰਤ ਨਹੀਂ ਹੈਗੀ। ਠੀਕ ਹੈ ਜੀ? ਚਲੋ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਅੱਜ ਦੇ ਪ੍ਰੋਡਕਟ ਤੁਹਾਨੂੰ ਦਿਖਾਉਣੇ ਆ। ਤਾਂ ਸਭ ਤੋਂ ਪਹਿਲਾਂ ਆਪਾਂ ਤੁਹਾਡੇ ਲਈ ਜੋ ਪ੍ਰੋਡਕਟ ਲੈ ਕੇ ਆਏ ਆ ਜੀ, ਵਾਸ਼ਿੰਗ ਮਸ਼ੀਨ ਦਾ cover, full cover, washing machine ਦਾ ਫੁੱਲ ਕਵਰ। ਇਹ ਕਵਰ ਵਾਟਰਪ੍ਰੂਫ, ਡਸਟ ਪ੍ਰੂਫ ਹੋਵੇਗਾ। ਜਿਵੇਂ ਆਪਾਂ ਨੂੰ ਪਤਾ ਕਿ ਕਈਆਂ ਦੇ ਘਰ ਦੇ ਵਿੱਚ ਆਪਣੇ ਲਵੇ ਜਗ੍ਹਾ ਨਹੀਂ ਹੁੰਦੀ ਵਾਸ਼ਿੰਗ ਮਸ਼ੀਨ ਨੂੰ ਅੰਦਰ ਲੈ ਕੇ ਆ ਖੜਾਉਣ ਦੀ, ਤਾਂ ਆਪਾਂ ਬਾਹਰ ਉਹਨੂੰ ਖੜਾ ਦਿੰਦੇ ਹਾਂ, ਜਿਹਦੇ ਕਰਕੇ ਉਹਦੇ ਤੇ ਦਾਗ ਵਗੈਰਾ ਪੈ ਜਾਂਦੇ ਨੇ ਤੇ ਖਰਾਬ ਹੋ ਜਾਂਦੀ ਆ। ਠੀਕ ਹੈ ਜੀ? ਇਹ ਕਵਰ ਤੁਹਾਨੂੰ ਵਾਟਰਪ੍ਰੂਫ, ਡਸਟ ਪ੍ਰੂਫ ਮਿਲੇਗਾ। ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਜੀ ਇਹ ਵਾਲਾ ਕਵਰ। ਠੀਕ ਹੈ? ਦਸ ਕਿਲੋ ਦੀ ਮਸ਼ੀਨ ਦੇ ਲਈ, ਸੱਤ ਕਿਲੋ, ਅੱਠ ਕਿਲੋ, ਨੌਂ ਕਿਲੋ, ਜੋ ਵੀ ਤੁਹਾਡੀ ਮਸ਼ੀਨ ਆ, ਆਪਾਂ ਸਾਰੇ ਤਰ੍ਹਾਂ ਦੇ ਕਵਰ ਤੁਹਾਨੂੰ ਪ੍ਰੋਵਾਈਡ ਕਰਾਂਗੇ। ਠੀਕ ਹੈ ਜੀ? ਦੇਖ ਸਕਦੇ ਹੋ। ਠੀਕ ਹੈ? ਇਹਦੇ ਉੱਪਰ ਤੁਹਾਨੂੰ ਜਿੱਪਰ ਲੱਗੀ ਹੋਈ ਮਿਲ ਜੇਗੀ। ਠੀਕ ਹੈ ਜੀ? ਚੈੱਕ ਕਰ ਸਕਦੇ ਹੋ। ਕਲਰ ਵੀ ਆਪਾਂ ਤੁਹਾਨੂੰ ਇਹਦੇ ਵਿੱਚ ਹੋਰ ਪ੍ਰੋਵਾਈਡ ਕਰ ਦਾਂਗੇ। ਦੇਖੋ, ਖੁੱਲਾ ਡੁੱਲਾ ਕਵਰ ਆ, ਇਹਦੀ ਰੂਫ ਤੇ ਆ ਜਾਏਗਾ। ਠੀਕ ਹੈ? ਰੂਫ ਤੇ ਆ ਜਾਏਗਾ। ਇਹਦੇ ਵਿੱਚ ਆਪਾਂ ਕਲਰ ਆਪਸ਼ਨਸ ਤੁਹਾਨੂੰ ਹੋਰ ਪ੍ਰੋਵਾਈਡ ਕਰ ਦਿੰਨੇ ਆ। ਠੀਕ ਹੈ? ਇੱਕ ਤੁਹਾਨੂੰ ਵਾਈਨ ਕਲਰ ਵਾਈਨ ਕਲਰ ਮਿਲ ਜਾਏਗਾ। ਠੀਕ ਹੈ? Wine colour, wine same ditto design ਰਹਿਣ ਵਾਲਾ। ਠੀਕ ਹੈ ਜੀ? Then ਇਹਦੇ ਵਿੱਚ ਤੁਹਾਨੂੰ ਰਾਇਲ ਬਲੂ ਬਲੂ ਕਲਰ ਮਿਲ ਜਾਏਗਾ। ਠੀਕ ਹੈ? Then ਆਪਣੇ ਲਈ ਇੱਕ ਬਰਾਊਨ ਕਲਰ ਮਿਲ ਜਾਏਗਾ। ਠੀਕ ਹੈ? ਲਾਈਟ, ਡਾਰਕ ਬਰਾਊਨ ਦੋਨੋਂ। ਠੀਕ ਹੈ? ਜੋ ਵੀ ਤੁਹਾਨੂੰ ਤੁਹਾਡੀ ਵਾਸ਼ਿੰਗ ਮਸ਼ੀਨ ਦਾ ਕਵਰ ਦਾ ਚਾਹੀਦਾ, ਲਾਈਕ ਸੱਤ ਕਿਲੋ, ਅੱਠ ਕਿਲੋ, ਦਸ ਕਿਲੋ, ਜਾਂ ਜਿਹੜੀ ਆਪਣੇ ਲਵੇ ਸੈਮੀ ਆਟੋਮੈਟਿਕ, ਆਟੋਮੈਟਿਕ, ਤੁਸੀਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਇਨਕੁਆਇਰੀ ਸਾਡੇ WhatsApp number ਤੇ ਕਰ ਸਕਦੇ ਹੋ। ਠੀਕ ਹੈ ਜੀ? ਇੱਕ ਪ੍ਰੋਡਕਟ ਮੈਂ ਤੁਹਾਨੂੰ ਇਹ ਦਿਖਾਤਾ, ਮੈਂ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਲੈ ਕੇ ਜਾਣਾ ਚਾਹੂੰਗੀ। ਠੀਕ ਹੈ ਜੀ? ਦੂਜਾ ਜੋ ਮੈਂ ਤੁਹਾਨੂੰ ਪ੍ਰੋਡਕਟ ਦਿਖਾ ਰਹੀ ਹਾਂ, ਏਸੀ ਕਵਰ। ਠੀਕ ਹੈ ਜੀ? ਏਸੀ ਕਵਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇਨਡੋਰ ਆਊਟਡੋਰ ਵਾਸ਼ਿੰਗ ਮਸ਼ੀਨ ਦਾ ਜੋ ਕਵਰ ਦਾ ਰੇਟ ਆ, ਉਹ ਸਿਰਫ ਦੋ ਸੌ ਰਹਿਣ ਵਾਲਾ। ਦੋ ਸੌ ਦੇ ਵਿੱਚ ਤੁਹਾਨੂੰ Cod ਮਿਲੇਗੀ। ਠੀਕ ਹੈ? ਤੁਹਾਨੂੰ ਆਨਲਾਈਨ ਪੇਮੈਂਟ ਕਰਨ ਦੀ ਜ਼ਰੂਰਤ ਨਹੀਂ ਹੈਗੀ, all over India Cod available ਹੈ। ਠੀਕ ਹੈ ਜੀ? ਜੋ ਨੈਕਸਟ ਪ੍ਰੋਡਕਟ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ, ਏਸੀ ਕਵਰ ਇਨਡੋਰ ਆਊਟਡੋਰ। ਠੀਕ ਹੈ? ਸੇਮ ਰੇਟ ਰਹਿਣ ਵਾਲਾ ਦੋ ਸੌ, Cod available ਆ। ਠੀਕ ਹੈ? ਆਨਲਾਈਨ ਪੇਮੈਂਟ ਕਰਨ ਦੀ ਜ਼ਰੂਰਤ ਨਹੀਂ ਹੈਗੀ। ਇਨਡੋਰ ਆਊਟਡੋਰ ਏਸੀ ਕਵਰ ਤੁਹਾਨੂੰ ਮਿਲ ਜਾਵੇਗਾ। ਇਹਦੇ ਵਿੱਚ ਮੇਰੇ ਲਵੇ ਇੱਕ ਬਰਾਊਨ ਕਲਰ, ਮੈਰੂਨ ਕਲਰ। ਠੀਕ ਹੈ? ਤੁਸੀਂ ਇੱਕ ਵਾਰ ਫੈਬਰਿਕ ਚੈੱਕ ਕਰ ਲਓ ਇਹਦਾ। ਠੀਕ ਹੈ ਜੀ? Waterproof, dust proof, indoor outdoor units ਦੇ ਲਈ ਇਹ ਆਪਾਂ ਏਸੀ ਕਵਰ ਤੁਹਾਡੇ ਲਈ ਲੈ ਕੇ ਆਏ ਹਾਂ। ਠੀਕ ਹੈ ਜੀ? ਨੈਕਸਟ ਆਪਾਂ ਜੋ ਤੁਹਾਡੇ ਲਈ ਲੈ ਕੇ ਆਏ ਹਾਂ ਜੀ, ਚਾਦਰ। ਗਲੇਸ ਕਾਟਨ ਦੀ ਚਾਦਰ ਆ, ਵਧੀਆ ਕੁਆਲਿਟੀ ਦੀ ਜੋ ਇਹ ਚਾਦਰ ਰਹਿਣ ਵਾਲੀ ਆ, ਠੀਕ ਹੈ। ਇਹਦੇ ਲਈ ਵੀ ਆਪਾਂ ਤੁਹਾਨੂੰ Cod avail ਕਰਵਾਵਾਂਗੇ। ਸਿਰਫ ਔਰ ਸਿਰਫ ਚਾਰ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ Cod ਆਪਾਂ ਕਰਵਾ ਦੇਵਾਂਗੇ। ਆਨਲਾਈਨ ਪੇਮੈਂਟ ਕਰਨ ਦੀ ਜ਼ਰੂਰਤ ਨਹੀਂ ਹੈਗੀ, ਸੋ ਡਰਨ ਦੀ ਲੋੜ ਨਹੀਂ। ਕਈਆਂ ਨੂੰ ਡਾਊਟ ਹੁੰਦਾ ਕਿ ਕਿਤੇ ਸਾਡੇ ਪੈਸੇ ਨਾ ਫਸ ਜਾਣ, ਕਿਉਂਕਿ ਅੱਜ ਕੱਲ ਆਨਲਾਈਨ ਬਹੁਤ ਜ਼ਿਆਦਾ ਫਰਾਡ ਚੱਲ ਰਿਹਾ, ਠੀਕ ਹੈ। ਦੇਖੋ, ਚੈੱਕ ਕਰ ਲਓ ਜੀ ਤੁਸੀਂ ਪਹਿਲਾਂ ਫੈਬਰਿਕ ਤੇ ਡਿਜ਼ਾਈਨ ਚੈੱਕ ਕਰ ਲਓ। ਬਹੁਤ ਹੀ ਸੌਫਟ ਫੈਬਰਿਕ ਰਹਿਣ ਵਾਲਾ, ਠੀਕ ਹੈ। ਪਿੱਲੋ ਕਵਰ ਨੇ ਇਹ, ਠੀਕ ਹੈ ਜੀ। ਇਹਦੇ ਵਿੱਚ ਦੋ ਪਿੱਲੋ ਮਿਲਣਗੇ ਤੁਹਾਨੂੰ, ਠੀਕ ਹੈ, ਦੋ ਪਿੱਲੋ। ਜੋ ਡਿਜ਼ਾਈਨ ਤੁਹਾਨੂੰ ਵਧੀਆ ਲੱਗਦਾ ਤਾਂ ਤੁਸੀਂ ਜਲਦੀ ਜਲਦੀ ਸਾਡੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਭੇਜ ਦਿਓ। ਡਬਲ ਬੈੱਡ ਸ਼ੀਟ ਰਹਿਣ ਵਾਲੀ ਆ, ਠੀਕ ਹੈ। ਚੈੱਕ ਕਰ ਲਓ ਡਿਜ਼ਾਈਨ, ਠੀਕ ਹੈ ਜੀ। ਇੱਕ ਡਿਜ਼ਾਈਨ ਮੈਂ ਤੁਹਾਨੂੰ ਇਹ ਦਿਖਾ ਦਿੱਤਾ। ਨੈਕਸਟ ਡਿਜ਼ਾਈਨ, ਜੋ ਡਿਜ਼ਾਈਨ ਤੁਹਾਨੂੰ ਵਧੀਆ ਲੱਗਦਾ ਜਲਦੀ ਜਲਦੀ ਸਾਡੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਠੀਕ ਹੈ। ਦੁਬਾਰਾ ਤੋਂ ਕਹਿ ਰਹੀ ਹਾਂ, Cod available ਆ। ਅਗਰ ਤੁਸੀਂ ਆਨਲਾਈਨ ਪੇਮੈਂਟ ਨਹੀਂ ਕਰਨਾ ਚਾਹੁੰਦੇ, ਜਦੋਂ ਪ੍ਰੋਡਕਟ ਤੁਹਾਡੇ ਹੱਥ ਵਿੱਚ ਆ ਗਿਆ ਤੁਸੀਂ ਉਦੋਂ ਪੇਮੈਂਟ ਕਰ ਦਿਓ, ਠੀਕ ਹੈ। ਲਓ ਜੀ, ਆਪਾਂ ਨੈਕਸਟ ਤੁਹਾਡੇ ਲਈ ਜੋ ਪ੍ਰੋਡਕਟ ਲੈ ਕੇ ਆਏ ਆ, ਇਹ ਵਾਲਾ ਕਲਰ ਚੈੱਕ ਕਰ ਸਕਦੇ ਹੋ ਜੀ ਤੁਸੀਂ, ਨੇੜੇ ਤੋਂ ਪ੍ਰੋਡਕਟ ਚੈੱਕ ਕਰ ਸਕਦੇ ਹੋ, ਠੀਕ ਹੈ। ਜੋ ਤੁਹਾਨੂੰ ਚਾਹੀਦਾ ਤੁਸੀਂ ਨੰਬਰ ਤੇ ਸਕਰੀਨਸ਼ਾਟ ਲੈ ਕੇ ਭੇਜ ਦਿਓ, ਠੀਕ ਹੈ। ਵੀਡੀਓ ਕਾਲ ਤੇ ਪ੍ਰੋਡਕਟ ਨੂੰ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਦਿਖਾ ਦਵਾਂਗੇ, ਫੋਟੋ ਮੰਗਵਾਉਣਾ ਚਾਹੁੰਦੇ ਆ ਉਹ ਵੀ ਆਪਾਂ ਤੁਹਾਨੂੰ ਭੇਜ ਦਾਂਗੇ, ਠੀਕ ਹੈ। ਲਓ ਜੀ, ਠੀਕ ਹੈ ਜੀ, ਚੈੱਕ ਕਰ ਲਓ। ਸਿਰਫ ਔਰ ਸਿਰਫ ਚਾਰ ਸੌ ਦੀ ਰੇਂਜ ਦੇ ਵਿੱਚ, ਚਾਰ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ ਜਿਹੜੀ ਆ ਗਲੇਸ ਕਾਟਨ ਦੀ ਬੈੱਡ ਸ਼ੀਟ ਆ ਉਹ ਮਿਲ ਜਾਏਗੀ, ਠੀਕ ਹੈ ਜੀ। ਨੈਕਸਟ ਕਲਰ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਜੀ। ਦੇਖੋ, ਚੈੱਕ ਕਰ ਲਓ ਜੀ ਕਲਰ, ਪਹਿਲਾਂ ਫੋਟੋ ਚੈੱਕ ਕਰਵਾ ਦਿੰਦੇ ਆ ਆਪਾਂ ਤੁਹਾਨੂੰ। ਕੰਪਨੀ ਦੀ ਬੈੱਡ ਸ਼ੀਟ ਰਹੇਗੀ, ਚੈੱਕ ਕਰੋ, ਠੀਕ ਹੈ। ਕੰਪਨੀ ਦੀ ਜਿਹੜੀ ਹੈ ਬੈੱਡ ਸ਼ੀਟ ਰਹੇਗੀ, ਐਦਾਂ ਨਹੀਂ ਕਿ ਤੁਸੀਂ ਯੂਜ਼ ਕੀਤੀ ਫਿਰ ਖਰਾਬ ਹੋ ਗਈ, ਨਹੀਂ, ਕੰਪਨੀ ਦੀ ਬੈੱਡ ਸ਼ੀਟ ਰਹਿਣ ਵਾਲੀ ਆ, ਠੀਕ। ਤੁਸੀਂ ਇਹਦੇ ਪਿੱਲੋ ਚੈੱਕ ਕਰੋ ਪਹਿਲਾਂ, ਦੇਖੋ ਕਲਰ ਦੇਖੋ, sky blue, light sky blue colour ਆ। ਉੱਪਰ ਇਹਦੇ ਜਿਹੜੇ ਨੇ ਪੱਤੇ ਦਾ ਡਿਜ਼ਾਈਨ ਬਣਿਆ ਹੋਇਆ, ਠੀਕ ਹੈ ਜੀ। ਦੇਖੋ, ਇਹਦੇ ਵਿੱਚ ਵੀ ਤੁਹਾਨੂੰ ਫੁੱਲ ਬੈੱਡ ਸ਼ੀਟ ਮਿਲ ਜੇਗੀ, ਠੀਕ ਹੈ। Cod available ਆ, ਜਲਦੀ ਜਲਦੀ ਆਪਦਾ ਜਿਹੜਾ ਆਰਡਰ ਆ ਬੁੱਕ ਕਰ, ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਓਕੇ ਜੀ, ਨੈਕਸਟ ਆਪਾਂ ਜੋ ਕਲਰ ਤੁਹਾਡੇ ਲਈ ਲੈ ਕੇ ਆਏ ਆ, ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ, ਕਿਉਂਕਿ ਪੈਕਿੰਗ ਦੇ ਵਿੱਚ ਕਈ ਵਾਰ ਜਿਹੜਾ ਆਪਾਂ ਨੂੰ ਜ਼ਿਆਦਾ ਕਲੀਅਰਿਟੀ ਦੇ ਨਾਲ ਨਹੀਂ ਦਿਖਦਾ। ਚੈੱਕ ਕਰ ਸਕਦੇ ਹੋ ਜੀ ਤੁਸੀਂ ਕਲਰ, ਬਹੁਤ ਹੀ ਸੋਹਣੇ ਰਾਇਲ ਜਿਹੇ ਕਲਰ ਨੇ, ਠੀਕ ਹੈ। ਸੇਮ ਡਿਜ਼ਾਈਨ, ਡਬਲ ਬੈੱਡ ਸ਼ੀਟ ਇਹ ਰਹਿਣ ਵਾਲੀ ਆ, ਸਿਰਫ ਔਰ ਸਿਰਫ ਚਾਰ ਸੌ ਦੀ ਰੇਂਜ ਦੇ ਵਿੱਚ Cod ਮਿਲ ਜੇਗੀ, Cod available ਆ, ਠੀਕ ਹੈ ਜੀ। ਨੈਕਸਟ ਆਪਾਂ ਇਹਦੇ ਵਿੱਚ ਤੁਹਾਡੇ ਲਈ ਡਿਜ਼ਾਈਨ ਜੋ ਲੈ ਕੇ ਆਏ ਹਾਂ ਜੀ, ਚੈੱਕ ਕਰ ਸਕਦੇ ਹੋ। ਦੇਖੋ, ਪਹਿਲਾਂ ਫੋਟੋ ਚੈੱਕ ਕਰਵਾ ਦਿੰਦੇ ਹਾਂ। ਦੇਖੋ ਜੀ, ਠੀਕ ਹੈ ਜੀ, ਸੇਮ ਡਿਜ਼ਾਈਨ ਰਹਿਣ ਵਾਲਾ, ਜੋ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਉਹੀ ਡਿਜ਼ਾਈਨ ਤੁਹਾਨੂੰ ਮਿਲੇਗਾ। ਲਓ ਜੀ, ਠੀਕ ਹੈ, ਦੇਖ ਸਕਦੇ ਹੋ ਜੀ ਤੁਸੀਂ ਪਿੱਲੋ, ਡਬਲ ਪਿੱਲੋ, ਠੀਕ ਹੈ, ਡਬਲ ਬੈੱਡ ਸ਼ੀਟ, ਠੀਕ ਹੈ ਜੀ। ਨੈਕਸਟ ਮੇਰੇ ਲਵੇ ਜੋ ਡਿਜ਼ਾਈਨ ਆ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਜੀ, ਚੈੱਕ ਕਰ ਲਓ, ਬਲੈਕ ਬਰਾਊਨ ਦਾ ਕੰਬੀਨੇਸ਼ਨ। ਪਹਿਲਾਂ ਫੋਟੋ ਚੈੱਕ ਕਰ ਲਓ, ਬਲੈਕ ਬਰਾਊਨ ਦਾ ਕੰਬੀਨੇਸ਼ਨ ਚੈੱਕ ਕਰ ਸਕਦੇ ਹੋ ਜੀ। ਦੇਖੋ, ਠੀਕ ਹੈ, Cod ਹੋ ਜਾਏਗੀ, Cod available ਆ, ਆਨਲਾਈਨ ਪੇਮੈਂਟ ਕਰਨ ਦੀ ਜ਼ਰੂਰਤ ਨਹੀਂ, ਮੈਂ ਦੁਬਾਰਾ ਕਹਿ ਰਹੀ ਹਾਂ, ਠੀਕ ਹੈ। All over India shipping free ਰਹਿਣ ਵਾਲੀ ਆ Cod, ਠੀਕ ਹੈ ਜੀ। ਜੋ ਡਿਜ਼ਾਈਨ ਤੁਹਾਨੂੰ ਵਧੀਆ ਲੱਗਦਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਭੇਜ ਦਿਓ ਜੀ। ਦੇਖੋ, ਨੈਕਸਟ ਡਿਜ਼ਾਈਨ ਆਪਾਂ ਤੁਹਾਡੇ ਲਈ ਜੋ ਲੈ ਕੇ ਆਏ ਹਾਂ ਜੀ, ਕਿਉਂਕਿ ਫੈਸਟਿਵ ਸੀਜ਼ਨ ਆ, ਆਪਾਂ ਸਾਰਿਆਂ ਨੂੰ ਹੁੰਦਾ ਕਿ ਆਪਾਂ ਘਰੇ ਕੁਝ ਨਵੀਂ ਚੀਜ਼ ਲੈ ਕੇ ਆਈਏ ਜਾਂ ਨਵਾਂ ਕੁਝ ਟਰਾਈ ਕਰੀਏ, ਠੀਕ ਹੈ। ਇਸ ਕਰਕੇ ਬਹੁਤ ਹੀ ਘੱਟ ਰੇਂਜ ਦੇ ਵਿੱਚ ਮੈਂ ਤੁਹਾਡੇ ਲਈ Cod ਦੀ ਆਫਰ ਤੇ ਲੈ ਕੇ ਆਈ ਹਾਂ ਬੈੱਡ ਸ਼ੀਟਸ। ਗਲੇਸ ਕਾਟਨ ਦਾ ਇਹ ਕੱਪੜਾ ਰਹਿਣ ਵਾਲਾ, ਠੀਕ ਹੈ, ਬਹੁਤ ਹੀ ਸੋਹਣਾ ਸੌਫਟ ਕੱਪੜਾ। ਇਹ ਨਹੀਂ ਕਿ ਤੁਹਾਨੂੰ ਕੁਝ ਰੇਸ਼ਮੀ ਰੇਸ਼ਮੀ ਜਿਹਾ ਕੱਪੜਾ ਮਿਲੇਗਾ ਜਾਂ ਵਧੀਆ ਨਹੀਂ ਹੋਵੇਗਾ, ਬਹੁਤ ਹੀ ਸੋਹਣਾ ਇਹ ਫੈਬਰਿਕ ਆ, ਚੈੱਕ ਕਰ ਸਕਦੇ ਹੋ, ਬਹੁਤ ਸੌਫਟ ਫੈਬਰਿਕ ਆ, ਠੀਕ ਹੈ ਜੀ। ਦੇਖੋ, ਚੈੱਕ ਕਰ ਸਕਦੇ ਹੋ ਜੀ ਫੈਬਰਿਕ, ਠੀਕ ਹੈ। ਜੋ ਨੈਕਸਟ ਡਿਜ਼ਾਈਨ, ਇਹਦੇ ਉੱਪਰ ਫਲਾਵਰਸ ਬਣੇ ਹੋਏ ਨੇ, ਠੀਕ ਹੈ। ਜੋ ਨੈਕਸਟ ਡਿਜ਼ਾਈਨ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਤੁਸੀਂ ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਬਹੁਤ ਹੀ ਸੌਫਟ ਜਿਹਾ ਫੈਬਰਿਕ, ਠੀਕ ਹੈ, ਦੇਖ ਸਕਦੇ ਹੋ ਬਲੌਕਸ ਬਣੇ ਹੋਏ ਨੇ, ਬਲੌਕਸ ਵਿੱਚ ਕੀ ਆ, ਫੁੱਲ ਬਣਿਆ ਹੋਇਆ ਕਿਸੇ ਚ ਇਦਾਂ ਦਾ ਕੁਝ, ਜਿਹੜੇ ਨੇ ਡੱਬੀਆਂ ਬਣੀਆਂ ਹੋਈਆਂ ਨੇ, ਬਹੁਤ ਹੀ ਸੋਹਣਾ ਡਿਜ਼ਾਈਨ, ਠੀਕ ਹੈ ਜੀ। ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਕਾਟਨ ਬੈੱਡ ਸ਼ੀਟਸ ਦਿਖਾਈਆਂ ਨੇ। ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਵੂਲਨ ਦੀਆਂ ਬੈੱਡ ਸ਼ੀਟਸ ਵੀ ਲੈ ਕੇ ਆਵਾਂਗੇ, ਠੀਕ ਆ। ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਹਰ ਤਰ੍ਹਾਂ ਦਾ ਜਿਹੜਾ ਨੋਟੀਫਿਕੇਸ਼ਨ ਆ ਮੇਰੇ ਵੱਲੋਂ ਆਉਂਦਾ ਰਹੇ, ਠੀਕ ਹੈ ਜੀ। ਅਗਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ my channel, ਠੀਕ ਹੈ। ਇੱਥੇ ਤੱਕ ਮੇਰੀ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।